ਅੱਜ ਨੱਚਾਂ ਟੱਪਾਂਗੇ ਫੁੱਲ। ਕਿੱਦਾਂ?
ਹਾਂਜੀ।
ਅੱਜ ਡਾਂਸਰਾਂ ਵੀ ਆਈਆਂ।
ਹਾਂ।
ਜਾ ਭਲਾ, ਮੈਂ ਨਹੀਂ ਕੰਮ।
ਨਹੀਂ, ਜੇ ਨੱਚੀ ਫਿਰ ਉਹਨਾਂ ਦੇ।
ਤੇ ਨਹੀਂ, ਮੈਂ ਬਾਬੇ ਗਾੜੀ ਹੱਥ ਲਾ, ਮੈਂ ਨਹੀਂ ਲੱਤ ਡਾਉਂਦਾ ਮੈਂ।
ਕਿਆ ਬਾਤ ਹੈ ਜੀ coach sahab. ਹਾਂਜੀ, Sat Sri Akal Ji ਸਾਰਿਆਂ ਨੂੰ, ਕਰਦੇ ਆ ਨਵੇਂ ਵਲੌਗ ਦੀ
ਸਤਾਦੀ ਨੇ।
ਸਟਾਰਟਿੰਗ ਦੇ। ਲਓ ਜੀ, ਕਰਦੇ ਆ ਨਵੇਂ ਵਲੌਗ ਦੀ ਸਟਾਰਟਿੰਗ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਥੋੜੀ ਥੋੜੀ ਇੰਗਲਿਸ਼ ਮਾਰਨੀ ਮੈਂ, ਸਟਾਰਟ ਕਰੀਏ ਹਨਾ, ਫਾਹ ਫੁ ਲੈਣੇ ਕਰੀਏ ਸਟਾਰਟ। ਲਓ ਜੀ, ਅੱਜ ਚੱਲੇ ਆਪਾਂ
ਵਿਆਹ।
ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ। ਰੱਬ ਨੇ ਬਣਾਈਆਂ ਜੋੜੀਆਂ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਲਓ ਜੀ, ਵਿਆਹ ਚੱਲੇ ਅੱਜ ਤੇ ਕੋਚ ਸਾਹਿਬ ਦੱਸ ਫਿਰ ਭੰਗੜਾ ਪਾਏਗਾ?
ਹਾਂਜੀ।
ਕਿੰਨਾ ਕੁ?
ਬਹੁਤਾ ਹੀ।
ਬਹੁਤਾ ਹੀ।
ਕਾਇਮ ਹੋ ਰਿਹਾ।
ਮੈਂ ਹਾਂ ਕਾਇਮ ਹੋ ਗਿਆ। ਮੈਂ ਆਨਾ ਇਹਨੂੰ ਕੋਚਿੰਗ ਛਡਾਈਏ, ਮੈਂ ਨਾ ਮਲਵਈ ਗਿੱਧੇ ਵਾਲਿਆਂ ਲਾਈਏ ਇਹਨੂੰ, ਹਨਾ? ਹੈ ਓਏ?
ਮੈਂ ਚਾਹ ਦੋ ਗਲਾਸ ਪੀ ਕੇ ਚਾਹ ਦੇ ਹੋ ਰਿਹਾ ਕਾਇਮ।
ਰੱਖੀਏ ਕੋਚ ਕੋ ਵੀ।
ਮੈਂ ਕਿਹਾ ਵਿਆਹ ਜਾਏ ਫੇਰ ਲੱਤ ਨਾ ਚੱਕੀ ਜਾਏ ਫੇਰ।
ਆਏ ਓਏ, ਆਏ ਓਏ, ਆਏ ਓਏ, ਆਏ ਓਏ। ਲਓ ਜੀ, ਤੇ ਜਿਮ ਸ਼ਿਮ ਲਾ ਕੇ ਮੁੰਡੇ ਪ੍ਰੋਟੀਨ ਪੀ ਕੇ ਘਰੋਂ 2 ਮਿੰਟ ਮਾਰ ਕੇ ਰੈਸਟ, ਨਾਲ ਦੀ ਨਾਲ ਹੀ ਆ ਗਏ ਬੱਚਿਆਂ ਦੇ ਫਰੂਟ ਲੈਣ।
ਫਰੂਟ ਲੈਣ।
ਅੱਜ ਕਰਾਂਗੇ ਸੰਤਰੇ ਦੀ ਸੇਵਾ ਤੇ ਆਪਣੇ ਵੀਰ ਵੱਲੋਂ ਸੇਵਾ ਹੀ ਆਏ। ਮਿਲਦੇ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ। ਹੁਣ ਘਰ ਜਾ ਕੇ ਨਹਾਵਾਂਗੇ, ਉਸ ਨਾਲੋਂ ਪਹਿਲਾਂ ਘਰੋਂ ਬਾਲਟਾ ਲਵਾਂਗੇ ਚੂਰੀ ਕੁੱਟਣ ਲਈ ਤੇ ਘਿਓ ਲਵਾਂਗੇ, ਗਿਰੀਆਂ ਡੋਲੂ ਲਵਾਂਗੇ ਤੇ ਸੰਤਰੇ ਆਪਾਂ ਲੈ ਲਏ ਆ।
ਡੋਲੂ।
ਕੰਮ ਸੰਤਰੋ ਸੰਤਰੀ ਕਰਤਾ, 15 ਕਿਲੋ ਸੰਤਰੇ ਲੈ ਲਏ ਅੱਜ। ਤੇ ਹੁਣ ਘਰ ਜਾ ਕੇ ਫਿਰ ਨਹਾਵਾਂਗੇ ਤੇ ਪੱਗ ਬਣਾਉਣ ਜਾਵਾਂਗੇ। ਟੌਰ ਵੇਖਿਓ ਅੱਜ ਤੁਸੀਂ ਤੇ ਕੋਈ ਦੀ ਵੀ ਟੌਰ ਵੇਖਿਓ ਅੱਜ। ਕੁਝ ਕੀ ਪਾਉਣਾ ਦੱਸ ਅੱਜ?
ਕੁੜਤਾ ਪਜਾਮਾ ਗਰੇ ਰੰਗ ਦਾ।
ਗਲੇ ਰੰਗ ਦਾ?
ਹਾਂਜੀ।
ਕੁਰਤਾ ਉੱਤੋਂ ਦੀ?
ਬਾਸਕਿਟ।
ਹੈਂ?
ਬਾਸਕਿਟ।
ਵਾਲ ਖਿੱਟਣੀ ਬਾਸਕਿਟ, ਉੱਤੋਂ ਦੀ ਪਾਉਣੀ ਕੋਚ ਵਾਸਕਿਟ। ਲਓ ਜੀ, ਧਿਆਨਪੁਰ ਨੂੰ ਜਾਣ ਡੇ ਆ। ਇਹ ਨਹੀਂ ਨਹੀਂ, ਧਿਆਨਪੁਰ ਵਾਪਸ ਜਾਣ ਸੱਚ ਘਰ ਨੂੰ, ਗਲਤੀ ਨਾਲ ਮਿਸਟੇਕ ਹੋ ਗਈ। ਚਲੋ ਮਿਲਦੇ ਆ ਅੱਗੇ ਅੱਗੇ ਫਿਰ, ਬਣੇ ਰਹੋ ਵੀਡੀਓ ਨਾਲ। ਅੱਜ ਦਾ ਵਲੋਗ ਬੜਾ ਘੈਂਟ ਹੋਣ ਵਾਲਾ ਵਾ। ਚੈਨਲ ਨੂੰ ਕਰ ਲਿਓ ਸ਼ੱਕਰਪਾਰਾ। ਕੀ ਕਰ ਲਿਓ ਕੋਚ?
ਸ਼ੱਕਰਪਾਰੇ। ਤੇ ਨਾਲੇ ਕਰ ਲਿਓ ਲਾਈਕ।
ਸ਼ੱਕਰਪਾਰੇ। ਹਾਂ।
ਕਮੈਂਟ ਜ਼ਰੂਰ ਸ਼ੇਅਰ ਕਰ ਲਿਓ ਨਾਲ।
ਹਾਂ, ਇੰਨਾ ਕਿ ਸੋਹਣਾ ਜਿਹਾ ਕੀ
ਲਾਈਕ ਕਰ ਲਿਓ।
ਆਏ ਓਏ, ਚੱਲ ਕਿਸ ਕਰਦੇ ਸਾਰੇ, ਫਲਾਈਂਗ ਕਿਸ।
Sat Sri Akal.
ਫਲਾਈਂਗ ਕਿਸ। ਆਏ ਓਏ, ਆਏ ਓਏ। ਲੈ ਵੀ ਕੋਚਾ, ਮਿੰਟ ਮਾਰ ਦੇ, ਭੱਜ ਕੇ ਕੀ ਲੈਣਾ ਵਾ?
ਗਿਰੀਆਂ ਡੋਲੂ, ਗਿਰੀਆਂ ਡੋਲੂ ਬਾਟਾ ਤੇ ਘਿਓ।
ਹਾਂ, ਮਿੰਟ ਹੀ ਮਾਰ ਜਾ, ਭੱਜ ਕੇ ਜਾ, ਮੈਂ ਬੈਠਾ ਹੀ ਗੱਡੀ 'ਚ। ਹਾਏ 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 ਹਾਏ, ਬਾਰੀ ਵੇਖ ਕੇ ਖੋਲੀ ਛੇਤੀ, ਫਾਸਟ ਕਮ ਫਾਸਟ, ਭੱਜ ਕੇ ਜਾ। ਓਈ ਆਂਦੇ, ਓਈ ਆਂਦੇ, ਭੱਜਦਾ ਵੇ। ਲਓ ਜੀ, ਓਈ ਆਉਂਦੇ, ਓਈ ਆਉਂਦੇ, ਭੱਜ ਗਿਆ। ਭਾਰੇ ਆ।
ਆਹ ਹੱਥ ਪੀੜ ਹੋਣ ਲੱਗੀ ਆ।
ਹੱਥ ਕਿਉਂ ਪੀੜ ਹੁੰਦੇ? ਕੀ ਪੋਲੀਓ ਹੋਇਆ ਤੈਨੂੰ? ਹੈ ਓਏ, ਹੱਥ ਕਿਉਂ ਪੀੜ ਕਰਦੇ? ਕਿਹੜੀ ਗੱਲ ਦੀ ਕਮਜ਼ੋਰੀ ਆ?
ਆ ਕਿੱਥੇ ਵਿੱਚ
ਅੱਛਾ, ਉਹ ਚੁੱਭਦਾ ਵਾ ਕਹਿ ਚੁੱਭਦਾ ਵਾ।
ਨਹੀਂ ਆ ਦੋਰਾ ਵੱਜੀ ਦੀ ਦੂਜੀ ਹੱਥ ਤੇ ਉਹ।
ਤੇ ਤੂੰ ਕਿਉਂ ਡੋਰਾ ਚੜਾਉਂਦਾ ਪਹਿਲਾਂ?
ਮੈਂ ਚੜਾਈ ਨਹੀਂ, ਇਹ ਚੜਾਈ ਨਹੀਂ।
ਚੰਗਾ ਆ ਜਾ, ਖੁਰਕੀ ਜਾਂਦਾ ਛੇਤੀ ਕਰ। ਇਹ ਐਟਮ ਯਾਰੀ ਬਹੁਤ ਤਗੜੀ, ਇਹਨੇ ਪੈਰਾਂ ਦੇ ਪਾਣੀ ਨਹੀਂ ਪੈਣ ਦੇਣਾ ਨਾ ਇਹਨੇ ਦੇ ਨਾਲ ਲੱਗੜੇ ਨੇ।
ਨਹਾ ਲਿਆ, ਹੁਣ ਫੇਰ ਨਹਾਉਣਾ ਪੈਣਾ।
ਹੈਂ?
ਨਹਾਤੀ ਮੈਂ ਕਿਹਾ ਨਹਾ ਲਿਆ, ਹੁਣ ਫੇਰ ਨਹਾਉਣਾ।
ਤੇ ਨਹਾਉਣਾ ਨਹੀਂ? ਜੇ ਨਾ ਨਹਾਤਾ ਤੇ ਵਿਆਹ ਨਹੀਂ ਖੜਨਾ।
ਠੀਕ।
ਠੀਕ ਆ?
ਠੀਕ ਹੈ।
ਨਹਾਉਣਾ ਕਿ ਨਹੀਂ ਵੈਸੇ? ਝੂਠ ਨਾ ਮਾਰੀ, ਮੰਮੀ ਨੇ ਕਿਹਾ ਹੋਣਾ ਨਾ ਨਹੀਂ।
ਨਹੀਂ।
ਹਾਂ।
ਨਹਾਉਣਾ ਹੈ।
ਅੱਛਾ, ਨਹਾਉਣ ਤੋਂ ਬੜਾ ਚਾਲੂ ਲੈ ਵੀ ਇਹ।
ਗਰਮੀ। ਗਰਮੀ ਆ।
ਇੱਥੇ ਪਾਣੀ ਪਾਈਏ ਨਾ ਇਸ ਤਰ੍ਹਾਂ ਇਹ ਦੋ ਦੋ ਤਿੰਨ ਤਿੰਨ ਫੁੱਟ ਪਿੱਛੇ ਜਾਂਦਾ ਏ। ਕੀ ਗੱਲ ਐ? ਹੈ ਓਏ?
ਹਾਂਜੀ।
ਨਹਾਉਂਦਾ ਕਿਉਂ ਨਹੀਂ?
ਨਹਾਉਣਾ ਮੈਂ ਉਹਦਾ ਕੱਲ ਹੀ ਨਹਾਤਾ ਆ।
ਹਾਂ।
ਤੇ ਇਹ ਪਰਸੋਂ ਹੀ ਨਹਾਤਾ ਆ।
ਹਾਂ, ਤੂੰ ਕੁੱਤੇ ਜੇ ਮਾਰ ਦੇ, ਮਾਰ ਦੇ, ਦੇ ਦੇ ਥੱਲੇ ਕਰ ਦੇ ਨੁਕਸਾਨ ਬਥੇਰੇ।
ਬਾਬੇ ਨੂੰ ਐ ਕਰਵਾ।
ਲਓ ਜੀ, ਜਾਣ ਡਿਆ ਆਪਾਂ ਮੋਟਰ ਨੂੰ, ਉੱਥੇ ਰੱਖਦੇ ਆ ਆਪਣਾ ਸਾਰਾ ਮਟੀਰੀਅਲ ਤੇ ਆਪਣੇ coach sahab ਆਣਗੇ ਹਾਈ ਜੰਪ ਵਾਲੇ ਤੇ ਉਹ ਆਉਂਦੇ ਨੇ ਮੇਰੇ ਸੈਟਅਪ ਕਰਨਗੇ। ਬਾਕੀ 4 ਵਜੇ ਨਾਲ ਮੈਂ ਆ ਹੀ ਜਾਣਾ। ਕੋਸ਼ਿਸ਼ ਆਪਣੀ ਇਹ ਹੁੰਦੀ ਖਿੱਚ ਕੇ ਆਉਣਾ ਟਾਈਮ ਤੇ ਪੈਂਟ ਕੋਟ 'ਚ ਹੀ ਵੇਖੋ ਨਿਆਣਿਆਂ ਨੂੰ ਮਿਹਨਤ ਲਵਾਉਣੀ ਕਿ ਨਹੀਂ coach sahab?
ਹਾਂਜੀ।
ਏਦਾਂ ਹੀ ਆ ਫਿਰ, ਏਦਾਂ ਹੀ ਆ। ਇਹ ਕੋਚ ਨਾਂ ਦਾ ਹੀ ਆ ਤੇ ਕੋਚ ਨੂੰ ਪਾ ਦਾ ਆਪਾਂ ਹਾਈ ਜੰਪ 'ਚ। ਹਾਈ ਜੰਪ, ਸਪ੍ਰਿੰਟਿੰਗ ਦੋ ਚੀਜ਼ਾਂ ਕਰੂਗਾ ਇਹ। ਕੰਮ ਜੈਂਗੇ ਆ ਤੇ ਉਧਰ ਸ਼ਟਰਿੰਗ ਵੀ ਆ ਗਈ ਆ ਭਾਈ। ਤੇ ਬਣੇ ਰਹੋ ਵੀਡੀਓ ਨਾਲ, ਵਿਖਾਉਂਦੇ ਆ ਨੂੰ ਅੱਗੇ ਅੱਗੇ। ਵੇਂਦੇ ਆ ਉਹ ਹੀ ਆਂਦੀ। ਲਓ ਜੀ, ਆਓ ਹੀ ਆਂਦੀ ਆ ਜੇ ਪੈ ਗਈ ਸ਼ਟਰਿੰਗ ਤੇ ਲੈਂਟਰ ਤੁਹਾਨੂੰ ਦਿਖਾਣਾ ਇੱਕ ਦੋ ਦਿਨ ਤੱਕ ਤੇ ਆ ਜਿਓ ਚੰਗਾ। ਮੈਂ ਨਹੀਂ ਚਾਹੁੰਦਾ ਮੈਂ ਇਕੱਲਾ ਇਕੱਲਾ ਖੁਸ਼ੀ ਮਨਾਵਾਂ, ਤੁਸੀਂ ਵੀ ਆਓਗੇ, ਆਉਣਾ ਪਊਗਾ ਕਿ ਤੁਹਾਡੇ ਘਰ ਦਾ ਕੰਮ ਆ। ਠੀਕ ਆ, ਇੱਟਾਂ ਵੀ ਆਈਆਂ ਜੇ। ਵੇ ਕੋਚ ਛੇ ਛੇ ਖੋਲ ਸ਼ਟਰ। ਆਓ ਹੀ ਆਂਦੀ, ਆਓ ਹੀ ਆਂਦੀ। ਜਦੋਂ ਕੱਢ ਸੰਤਰੇ ਸੰਤਰੇ। ਲਓ ਜੀ, ਇਹ ਆ ਗਿਆ ਘਿਓ ਨਾਲ ਬਾਲਟਾ, ਇੱਥੇ ਕੁੱਟਾਂਗੇ ਆਪਾਂ ਕੀ?
ਤੂੜੀ। ਤੂੜੀ।
ਤੂੜੀ, ਤੂੜੀ ਨਹੀਂ ਚੂਰੀ। ਆ ਹੈਗੀਆਂ ਗਿਰੀਆਂ, 5 ਤੋਂ 7 ਕਿਲੋ ਗਿਰੀਆਂ। ਇੱਧਰ ਸੰਤਰੇ। ਅੱਜ ਬੱਚਿਆਂ ਨੂੰ ਵਿਟਾਮਿਨ ਸੀ ਹੁੰਦਾ ਨਾ ਇੱਥੇ ਉੱਤੇ, ਵਿਟਾਮਿਨ ਸੀ ਖਵਾਇਆ ਜਾਊਗਾ, ਵਿਟਾਮਿਨ ਸੀ। ਉਹ ਜਾਂਦੇ, ਇਹ ਪਹਿਲੀ ਵਾਰੀ ਖਵਾਉਣ ਲੱਗੇ ਸੰਤਰੇ ਅੱਜ। ਆਓ ਤੁਹਾਨੂੰ ਸ਼ਟਰਿੰਗ ਵਿਖਾ ਦਈਏ। ਆਓ ਜਾਂਦੇ, ਆਓ ਜਾਂਦੇ, ਆਓ ਰੇ। ਗਰਾਊਂਡ ਗਿੱਲੀ ਹੋ ਗਈ ਭਈ। ਇੱਟਾਂ ਵੀ ਆਈਆਂ, ਇਹ ਤਕਰੀਬਨ 6000 ਇੱਟ ਆ ਜੀ, 3000 ਆਉਂਦੀ ਟਰਾਲੀ 'ਚ, ਬੱਜਰੀ ਵੀ ਹੈਗੀ, ਸਭ ਕੁਝ ਹੈਗਾ ਤੇ ਅੰਦਰ ਹਨੇਰ ਘੁੱਪ ਹੋ ਗਿਆ। ਸ਼ਟਰਿੰਗ ਫਿੱਟ ਹੋਣ ਡਈ ਆ, ਤਕਰੀਬਨ ਹੋ ਹੀ ਗਈ ਆ। ਲਓ ਜੀ, ਲਓ ਜੀ, ਲਓ ਜੀ।
ਇਹ ਤਾਂ ਲੈ ਕੇ ਤੱਕ
ਹਾਂਜੀ coach sahab, ਕਹਿ ਵੀਰਾਂ ਨੂੰ ਕੰਮ ਚੜ੍ਹਦੀ ਕਲਾ ਜੇ ਆ।
ਹਾਂਜੀ, ਮੰਮਾ ਅੱਗੇ ਕਹਿੰਦੇ ਇੰਨੇ ਤੱਕ ਛੱਡੇ ਕਰਕੇ ਉੱਤੇ ਫਿਰ ਮਿੱਟੀ ਪਾ, ਫਿਰ ਜਾਲ ਬੰਨ੍ਹਦੇ।
ਹਾਂਜੀ,
ਮੈਂ ਕਿਹਾ ਪਹਿਲਾਂ ਉਹ ਕੀ ਕਹਿੰਦੇ ਉਹ ਪਲੇਟਾਂ ਲਾ ਕੇ ਫਿਰ ਜਾਲ ਬੰਨ੍ਹਦੇ।
ਪਲੇਟਾਂ ਠੀਕ ਹੈ, ਕਿਹੜੀਆਂ?
ਪਲੇਟਾਂ ਇਹ ਨਹੀਂ, ਉਹ ਦੂਜੀਆਂ ਉਹ ਕੀ ਕਹਿੰਦੇ।
ਪਕੌੜੇ ਵਾਲੀਆਂ? ਲਓ ਜੀ ਮਿਲਦੇ ਆ, ਚਲੋ ਘਰ ਜਾ ਕੇ ਨਹਾਈਏ, ਫਿਰ ਬੰਨਦੇ ਆ ਪੱਗ। ਇਹ ਤਾਜ ਸਜਾਵਾਂਗੇ ਸਿਰ ਤੇ। ਲਓ ਜੀ ਪਿਆਰਿਓ, ਸਿਰ ਤੇ ਤਾਜ ਸਜਾ ਲਿਆ ਵਾ। ਤੇ ਹਰੇਕ ਵਾਰੀ ਮੈਂ ਕਹਿਣਾ ਕਿ ਫੀਲਿੰਗ ਬੜੀ ਘੈਂਟ ਆਉਂਦੀ ਸਿਰ ਤੇ ਦਸਤਾਰ ਬੰਨ ਕੇ। ਤੇ ਹੁਣ ਹੁੰਨੇ ਆ ਤਿਆਰ, ਜਾਏ ਪਾਉਨੇ ਆ ਕੋਟ ਪੈਂਟ ਕਿ ਨਹੀਂ coach sahab?
ਹਾਂਜੀ,
ਉਸ ਤੋਂ ਪਹਿਲਾਂ ਕਿਹਨੂੰ ਚੁੱਕਣਾ ਆਪਾਂ?
ਲੰਗਾ ਸਾਹਿਬ ਆਪਣਾ ਡਰਾਈਵਰ।
ਡਰਾਈਵਰ ਸਾਹਿਬ ਨੂੰ ਚੁੱਕਦੇ ਆ। ਵੇਖ ਲਾ ਵੀ ਮੈਂ ਨਹੀਂ ਕਿਹਾ ਲੱਗਣਾ, ਹੁਣ ਇਹਨੇ ਕਿਹਾ ਜੀ। ਚਲੋ ਜੀ ਮਿਲਦੇ ਆ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ। ਚੁੱਕਦੇ ਆ ਲੰਗੜੇ ਜੀ ਨੂੰ, ਲੰਗੜਾ ਜੀ ਆਪਣੇ।
ਹੁਣ ਭਾਜੀ ਨੇ ਕਿਹਾ, ਮੈਂ ਨਹੀਂ ਕਿਹਾ। ਹਾਏ ਗਾਇਸ, ਸੋਹਣੇ ਬੜੇ ਲੱਗੇ ਨੇ।
ਹਾਏ ਓਏ,
ਉਹਦਾ ਤੋਂ ਮੂੰਹ ਸੋਹਣਾ ਲੱਗਣਾ ਵਾਲਾ ਤੋਂ।
ਤੇ ਤੂੰ?
ਬਾਰੀ ਤੇ ਬੰਦ ਕਰ ਲਿਆ ਨੀ ਉਹਨੂੰ।
ਹਾਂਜੀ ਪਿਆਰਿਓ, Sat Sri Akal Ji.
I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਉਹਦੇ ਨਹੀਂ ਨਹੀਂ।
I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਏ ਨੀ ਮੇਰਾ ਲੱਲੂ ਰਾਮ। ਬੱਗੇ, ਤੂੰ ਨੀ ਤਿਆਰ ਹੋਇਆ?
ਯਾਰ ਗੁੱਜਾਰ ਹੋਣਗਾ ਤਿਆਰ
ਅੱਛਾ ਉਤਰੀ ਕੋਟ ਪਾਉਣਾ ਵਾ?
ਆ ਜੈਂਗੋ ਕੰਮ
ਹਾਂ, ਤੇਰੇ ਕੋਟ ਪੈਂਟ ਨਾਲ ਜੱਚਦੇ ਆ।
ਆ ਚੁੱਕਿਆ ਕਿਹਦਾ ਜੱਟ ਦੇ ਆ ਤੇਰੇ ਸੁੱਤ
ਪੱਗ ਸੋਹਣੀ ਬੱਜੀ ਵੇ, ਸੋਹਣਾ ਲੱਗ ਰਿਹਾ ਮੈਂ।
ਚੱਲ ਰਾਂ। ਪੱਗ ਸੋਹਣੀ
ਕਦੀ ਮੇਰੇ ਪੱਗ ਬੰਨੀ ਵੇਖੀ?
ਵੇ। ਫੇਸਬੁੱਕ ਤੇ ਜਦ ਮੇਰੀ ਪੱਗ ਬੰਨੇ ਵੇਖ।
ਆਏ ਓਏ। ਲਓ ਜੀ ਕਰੋ ਫਿਰ ਆਊਟਫਿਟ ਚੈੱਕ। ਤੇ coach sahab ਦੀ ਵੀ ਨੱਚਣਾ ਫਿਰ, ਕਿੱਦਾਂ ਨੱਚਣਾ? ਨੱਚ ਕੇ ਦੱਸ।
ਵੇ ਹਰੇ
ਚੱਲ ਫਿਰ 1 2।
ਟੀ ਟੀ
ਟੀ ਟੀ ਇਹ ਕੀ?
ਇਹ ਰੁਪਈਏ ਵਾਲਾ ਵੀ ਨਹੀਂ ਤੂੰ। ਲਓ ਜੀ ਮੇਰੇ ਪਾਸ ਦੱਸੋ ਤੁਸੀਂ ਇਹਦੇ ਆਈਟਮ ਆ। ਬਾਕੀ ਲੰਗੜਾ ਜੀ
ले लग रहा है ड्राइवर साहब अभी अभी नू ਸਿੰਘ ਮਾਰੇ ਯਾਰ।
ਡਰਾਈਵਰ ਸਾਹਿਬ
ਅਭੀ
ਅਭੀ ਅਵਿਰਾਜ ਸਿੰਘ। ਲਓ ਜੀ ਮਿਲਦੇ ਆ ਫਿਰ ਅੱਗੇ ਅੱਗੇ, ਪਾਉਂਦੇ ਆ ਗਾਹ ਜਾਂ ਨੱਚਾਂ ਟੱਪਾਂਗੇ ਫੁੱਲ ਕਿ ਨਹੀਂ ਬੱਗਿਆ ਕਿੱਦਾਂ?
ਅੱਜ ਡਾਂਸਰਾਂ ਵੀ ਆਈਆਂ।
ਹਾਂਜੀ,
ਹਾਂ
ਜਾ ਭਲਾ ਮੈਂ ਨਹੀਂ ਕਮਾ ਤੇ ਨਹੀਂ, ਮੈਂ ਬਾਬੇ ਦਾ ਹੱਥ ਲਾ, ਮੈਂ ਨਹੀਂ ਲੱਤ ਡਾਉਂਦਾ ਮੈਂ।
ਨਹੀਂ, ਜੇ ਨੱਚੀ ਫਿਰ ਉਹਨਾਂ ਦੇ। ਚੱਲ ਨੱਚੀ ਫਿਰ ਅੱਜ, ਜੇ ਨੱਚਿਆ ਨਾ
ਨੱਚੀ ਫਿਰ ਬੱਲੇ ਉਹ ਗਿੱਧਾ ਸ਼ਾਬਾਸ਼।
ਉਹ ਛਲਾਰੇ ਗਿੱਧਾ ਗਿੱਧਾ ਜੱਟੀਆਂ ਬੱਲੇ ਰੇ ਹਿੱਲ ਕੇ।
ਹਾਏ ਗਿੱਧਾ ਪਾਉਣ ਜੱਟੀਆਂ ਹਾਏ ਹਿੱਲ ਕੇ ਬੰਦੇ ਮਾਮਾ ਆਪਣੇ ਡਿੱਗ ਪੈਣੇ ਉਹ ਓਏ ਤੇ।
ਵਡੇਰੇ ਸੁੱਟ ਨਾ ਦੇਈ ਆਪਣੇ
ਚੱਲ ਕੋਈ ਨਹੀਂ, ਸਦਾ ਨੀ ਹਾਲਾਤ ਰਹਿੰਦੇ,
ਮਾੜੇ ਬੰਦੇ ਦੀ
ਸਦਾ ਨੀ ਉਹ ਮਿੱਤਰਾ ਚੜਾਈਆਂ ਰਹਿੰਦੀਆਂ ਕਿ ਨਹੀਂ ਬਗਿਆ?
ਚੜਾਈਆਂ ਰਹਿੰਦੀਆਂ।
ਚਲੀਏ ਫਿਰ, bye.
ਹਾਂ,
A few moments later.
ਲਓ ਜੀ ਪਕੌੜਾ ਸ਼ਕੌੜਾ ਖਾ ਕੇ coach sahab ਆ ਗਏ ਨੇ ਕੱਢਣ।
ਨਹੀਂ, ਖਾ ਲਈ। ਹੋਰ।
ਓਏ ਓਏ ਪਕੌੜੇ ਖਾ ਕੇ ਆ ਗਏ ਨੇ ਕੱਢਣ। ਹਾਂ ਵਾਲ ਸੈੱਟ ਕਰਨਾ।
ਨਹੀਂ ਆ ਮੈਂ ਵਾਹ ਸੈੱਟ
ਜੇਠਾ ਲਾਲ ਆ ਵੇਖੋ, ਜੇਠਾ ਲਾਲ ਆਪਣਾ ਆ ਵੇਖੋ।
ਕੜਾ ਇਲੈਕਟ੍ਰੋਨਿਕਸ।
ਆਪਣੇ ਤਾਜ ਜੀ। Hi, you are also cute.
Thank you. ਤੇ ਜੋਤੇ ਦੀ ਪੱਗ ਭਲਾ ਕਾਹਦੇ ਨਾਲ ਮੈਚ ਕੀਤੀ ਆਵੇ? ਨਾ ਇਹਦੇ ਨਾਲ, ਨਾ ਇਹਦੇ ਨਾਲ, ਬੈਲਟ ਨਾਲ ਕਰਕੇ ਆਇਆ।
ਬਸ।
ਜੁੱਤੀ ਨਾਲ।
ਹਾਂਜੀ।
ਇਦਾਂ ਦਾ ਕੰਬੀਨੇਸ਼ਨ।
ਇਹ ਤਿਮਕਣਾ ਨਾਲ ਮੈਚ ਕਰ ਲੈਂਦੇ ਹੁੰਦੇ ਨੇ। ਓਏ ਓਏ, ਬੂਟ ਕਦੇ ਕਰਕੇ। ਬਗਿਆ ਕੀ ਖਾਦਾ ਫਿਰ ਦੱਸ ਅੱਜ?
ਪਨੀਰ।
ਕਿੰਨਾ?
ਸਿੰਗਲੋਲ।
ਸਿੰਘ ਹੋਰ?
ਤਿੰਨ ਡੱਠੀ ਤਿੰਨ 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 ਕੀ ਕਹਿੰਦੇ ਤੇ
ਤਿੰਨ ਪਲੇਟਾਂ ਕਿਲੋ ਕੇ ਕਿਲੋ, ਤਿੰਨ ਪਲੇਟਾਂ।
ਜ਼ੀਰੋ।
ਚੱਲ ਗੱਲ ਕੱਲ ਨੂੰ ਦੱਸਦੀ ਜਿਹੜੇ ਤੇਰੇ ਲੱਛਣ।
ਇਹਦੇ ਵੱਲ ਨਹੀਂ ਵੇਖਣਾ, ਇੱਧਰ ਵੇਖਣਾ। ਸੋਹਣਾ ਲੱਗਣ ਨਾ ਮੈਂ।
ਪਾਪਾ ਆਪਾਂ ਘੁੰਮ ਕਰਨਾ ਤੈਨੂੰ।
ਹਾਂ।
ਓ ਮੈਂ ਤੇਰੇ ਮੂੰਹ ਚ ਬੁਰਕੀ ਹਾਂ। ਉਹ ਦੰਦ ਨੂੰ ਗਿਆ ਈ ਸਿੰਘ ਰੋਲ ਫਸਿਆ ਹੀ ਓਏ। ਓਹੋ, ਲਓ ਜੀ, ਇਹਨਾਂ ਦੇ ਦੇਸ਼ ਇਹਨਾਂ ਦੇ ਜੋਗ ਹੀ ਨਹੀਂ ਹੈ, ਰਹਿਣਾ ਸਹਿਣਾ ਨਹੀਂ।
ਓਏ, ਇਹਨਾਂ ਕਰਕੇ ਆਂਦੇ 400 ਬੰਦੇ ਦਾ ਪ੍ਰੋਗਰਾਮ ਸੀ, 450 ਮੰਨੋ।
ਆਹੋ। ਮੁੰਡਾ ਕਿੱਥੇ ਇਹਦਾ? ਮੁੰਡਾ ਕਿੱਥੇ ਤੇਰਾ ਤਾਜ?
ਆਹ ਵੀ ਲਾ ਕੇ ਬੈਠਾ।
ਨਹੀਂ, ਇਹ ਨਹੀਂ ਬਗਾ।
ਕਿਆ ਬਾਤ ਹੈ ਜੀ coach sahab. ਹਾਂਜੀ, coach sahab ਵੱਲੋਂ ਸ਼ੁਰੂਆਤ ਹੋ ਚੁੱਕੀ ਹੈ ਜੀ।